ਅੱਜ ਆਪਾਂ ਡਿਸਕਸ ਕਰਾਂਗੇ ਬਹੁਤ ਹੀ ਇੰਪੋਰਟੈਂਟ ਟੌਪਿਕ ਸਰਵਾਈਕਲ ਬਾਰੇ। ਇਹ ਸਾਨੂੰ ਪ੍ਰੋਬਲਮ ਆਉਂਦੀ ਕਿਉਂ ਆ, ਇਹਦੇ ਕੀ ਰੀਜ਼ਨ ਹੁੰਦੇ ਆ, ਇਹਦੇ ਕੀ ਸਿੰਪਟਮ ਹੁੰਦੇ ਆ, ਯਾਨੀ ਕਿ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਇਹ ਸਾਨੂੰ ਸਰਵਾਈਕਲ ਦੀ ਪ੍ਰੋਬਲਮ ਆ, ਇਹ ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਹੁਣ ਜੋ ਆਪਣੀ ਸਪਾਈਨ ਆ, ਉਹਦੇ ਜੋ ਮਣਕੇ ਆ, ਉਹਨਾਂ ਨੂੰ ਅਲੱਗ-ਅਲੱਗ ਪਾਰਟ ਦੇ ਵਿੱਚ ਡਿਵਾਈਡ ਕੀਤਾ ਹੋਇਆ ਹੈ। ਉਹਨਾਂ ਨੂੰ ਅਲੱਗ-ਅਲੱਗ ਪਾਰਟ ਦੇ ਵਿੱਚ ਉਹਨਾਂ ਦਾ ਯਾਨੀ ਕਿ ਇੱਕ ਨਾਮ ਰੱਖਿਆ ਹੋਇਆ ਹੈਗਾ, ਤਾਂ ਕਿ ਅਸੀਂ ਆਇਡੈਂਟੀਫਾਈ ਕਰ ਸਕੀਏ। ਜਦੋਂ ਵੀ ਸਾਡੇ ਕਿਸੇ ਰੀੜ੍ਹ ਦੀ ਹੱਡੀ ਜਾਂ ਸਪਾਈਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਸਾਨੂੰ ਆਇਡੈਂਟੀਫਾਈ ਕਰਨਾ ਸੌਖਾ ਹੋ ਜਾਂਦਾ ਕਿ ਸਾਨੂੰ ਕਿਹੜੇ ਮਣਕੇ ਦੇ ਵਿੱਚ ਪ੍ਰੋਬਲਮ ਆਈ ਆ। ਹੁਣ ਜਦੋਂ ਸਾਨੂੰ ਗਰਦਨ ਦੀ ਪ੍ਰੋਬਲਮ ਆਉਂਦੀ ਆ, ਜੋ ਗਰਦਨ ਦੇ ਆਪਣੇ ਮਣਕੇ ਆ, ਯਾਨੀ ਕਿ ਆਪਣੀ ਸਪਾਈਨ ਦੇ ਪਹਿਲੇ 7 ਮਣਕੇ ਆ, ਆਪਾਂ ਉਹਨਾਂ ਨੂੰ ਸਰਵਾਈਕਲ ਦਾ ਨਾਮ ਦਿੱਤਾ। ਮੈਡੀਕਲ ਟਰਮ ਦੇ ਵਿੱਚ ਉਹਨਾਂ ਨੂੰ ਸਰਵਾਈਕਲ ਦਾ ਨਾਮ ਦਿੱਤਾ ਹੈ। ਹੁਣ ਉੱਥੇ ਜਦੋਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਕਿਸੇ ਵੀ ਰੀਜਨ ਕਰਕੇ, ਤਾਂ ਆਪਾਂ ਉਸ ਨੂੰ ਕਹਿੰਦੇ ਹਾਂ ਕਿ ਸਾਨੂੰ ਸਰਵਾਈਕਲ ਦੀ ਪ੍ਰੋਬਲਮ ਹੋ ਗਈ ਹੈ। ਜ਼ਿਆਦਾਤਰ ਦੇਖਿਆ ਜਾਵੇ ਤਾਂ 20 ਸਾਲ ਦੀ ਉਮਰ ਤੋਂ ਲੈ ਕੇ 50 ਸਾਲ ਦੀ ਉਮਰ ਤੱਕ ਵਾਲਿਆਂ ਨੂੰ ਸਰਵਾਈਕਲ ਦੀ ਜ਼ਿਆਦਾਤਰ ਪ੍ਰੋਬਲਮ ਆ, ਕਿਉਂਕਿ ਇਸ ਦਾ ਰੀਜ਼ਨ ਇਹ ਹੈ ਕਿ ਆਪਣਾ ਪੋਸਚਰ ਆ, ਯਾਨੀ ਆਪਣੀ ਪੋਜੀਸ਼ਨ ਆ, ਉਹ ਸਹੀ ਨਹੀਂ ਹੁੰਦੀ, ਜਾਂ ਸਟੂਡੈਂਟ ਆ, ਉਹ ਸਟੱਡੀ ਕਰਦੇ ਆ, ਨੀਵੀਂ ਪਾਉਂਦੇ ਆ, ਲਗਾਤਾਰ ਇੱਕ ਪੋਜੀਸ਼ਨ 'ਚ ਬੈਠਦੇ ਆ, ਜਾਂ ਕੋਈ ਤੁਹਾਡਾ ਆਫਿਸ ਵਰਕ ਆ, ਕੰਪਿਊਟਰ ਵਰਕ ਆ, ਕੋਈ ਰਿਟਨ ਵਰਕ ਰਹਿੰਦਾ ਗਾ, ਉਸ ਦੇ ਨਾਲ ਤੁਸੀਂ ਆਪਣੀ ਯਾਨੀ ਕਿ ਗਰਦਨ ਨੀਚੇ ਨੂੰ ਝੁਕਦੀ ਆ, ਲੰਮਾ ਸਮਾਂ ਇੱਕ ਪੋਜੀਸ਼ਨ ਦੇ ਵਿੱਚ ਬੈਠਦੇ ਆ, ਜਾਂ ਕਈ ਵਾਰੀ ਆਪਾਂ ਗਲਤ ਪੋਜੀਸ਼ਨ ਵਿੱਚ ਫੋਨ ਦੇਖਦੇ ਆ, ਟੀਵੀ ਦੇਖਦੇ ਆ, ਯਾਨੀ ਕਿ ਆਪਣਾ ਰੋਂਗ ਪੋਸਚਰ ਆ, ਯਾਨੀ ਕਿ ਰੋਂਗ ਪੋਜੀਸ਼ਨ ਆ। ਜਦੋਂ ਲੰਮਾ ਸਮਾਂ ਯਾਨੀ ਕਿ ਡੇਲੀ ਡੇਲੀ ਆਪਾਂ ਇੱਕ ਗਲਤ ਪੋਜੀਸ਼ਨ ਦੇ ਵਿੱਚ ਬੈਠਦੇ ਆ ਜਾਂ ਕੰਮ ਕਰਦੇ ਆ, ਉਸ ਦੇ ਨਾਲ ਸਾਨੂੰ ਸਰਵਾਈਕਲ ਦੀ ਪ੍ਰੋਬਲਮ ਆ ਸਕਦੀ ਆ। ਹਾਂ, ਦੂਸਰਾ ਰੀਜ਼ਨ ਹੈ ਕਿ ਯਾਨੀ ਕਿ ਉੱਥੋਂ ਦੇ ਮਸਲ ਵੀਕ। ਜਦੋਂ ਆਪਣੇ ਗਰਦਨ ਦੇ ਮਸਲ ਕਮਜ਼ੋਰ ਹੋ ਜਾਂਦੇ ਆ, ਤਾਂ ਉਸ ਦੇ ਨਾਲ ਵੀ ਸਾਨੂੰ ਪ੍ਰੋਬਲਮ ਆ ਸਕਦੀ ਆ। ਮਸਲ ਕਮਜ਼ੋਰ ਹੁੰਦੇ ਆ ਜਦੋਂ ਆਪਣੀ ਬਾਡੀ ਦੀ ਕੋਈ ਸਟ੍ਰੈਚਿੰਗ ਨਹੀਂ ਹੈ, ਕੋਈ ਐਕਸਰਸਾਈਜ਼ ਨਹੀਂ ਹੈ, ਮੋਟਾਪਾ ਜ਼ਿਆਦਾ ਹੋ ਰਿਹਾ, ਏਜ ਵੱਧ ਰਹੀ ਆ, ਤਾਂ ਹੌਲੀ ਹੌਲੀ ਉੱਥੇ ਮਸਲ ਕਮਜ਼ੋਰ ਹੋਣ ਲੱਗ ਜਾਂਦੇ ਆ, ਜਿਸ ਨਾਲ ਸਾਨੂੰ ਸਰਵਾਈਕਲ ਦੀ ਪ੍ਰੋਬਲਮ ਆ ਸਕਦੀ ਆ। ਤੀਸਰਾ ਰੀਜ਼ਨ ਹੈ ਐਕਸੀਡੈਂਟਲੀ ਕੋਈ ਪ੍ਰੋਬਲਮ ਆਉਣੀ ਜਾਂ ਤੁਹਾਡੇ ਸੱਟ ਲੱਗਣਾ, ਕੋਈ ਤੁਹਾਡੀ ਗਰਦਨ ਨੂੰ ਝਟਕਾ ਲੱਗ ਗਿਆ, ਕੋਈ ਸੱਟ ਲੱਗ ਗਿਆ, ਤੁਹਾਡੀ ਕੋਈ ਬੋਨ ਦੇ ਵਿੱਚ ਫ੍ਰੈਕਚਰ ਆਇਆ, ਉਸ ਦੇ ਨਾਲ ਵੀ ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ। ਹੁਣ ਇਹ ਤਾਂ ਆਪਾਂ ਡਿਸਕਸ ਕਰ ਰਹੇ ਸੀਗੇ ਇਸ ਦੇ ਕੀ ਰੀਜ਼ਨ ਹੋ ਸਕਦੇ ਆ। ਹੁਣ ਆਪਾਂ ਡਿਸਕਸ ਕਰਾਂਗੇ ਕਿ ਵੀ ਇਸ ਦੇ ਸਿੰਪਟਮ ਕੀ ਆ, ਯਾਨੀ ਕਿ ਲੱਛਣ ਕੀ ਆ, ਸਾਨੂੰ ਕਿਵੇਂ ਪਤਾ ਲੱਗੂਗਾ ਕਿ ਵੀ ਇਹ ਸਾਨੂੰ ਸਰਵਾਈਕਲ ਦੀ ਪ੍ਰੋਬਲਮ ਆ। ਸਾਰਿਆਂ ਤੋਂ ਪਹਿਲਾਂ ਜੋ ਸਿੰਪਟਮ ਹੈ, ਯਾਨੀ ਆਪਣੀ ਗਰਦਨ ਦੇ ਵਿੱਚ ਪੇਨ ਰਹਿਣਾ, ਦਰਦ ਰਹਿਣਾ ਜਾਂ ਅਕੜਾ ਰਹਿਣਾ ਗਾ। ਹੁਣ ਜਦੋਂ ਆਪਣੀ ਸਰਵਾਈਕਲ ਦੀ ਪ੍ਰੋਬਲਮ ਆਏਗੀ ਤਾਂ ਆਪਣੇ ਗਰਦਨ ਦਾ ਜੋ ਪਾਰਟ ਆ, ਉੱਥੇ ਦਰਦ ਰਹਿ ਸਕਦਾ, ਉੱਥੇ ਸੋਜ ਹੋ ਸਕਦੀ ਆ। ਬਹੁਤ ਸਾਰੇ ਪੇਸ਼ੈਂਟ ਦੇਖੇ ਹੋਣੇ ਆ ਕਿ ਜਿਨ੍ਹਾਂ ਦੇ ਇਦਾਂ ਸਵੈਲਿੰਗ ਹੰਪ ਬਣ ਜਾਂਦਾ ਇੱਥੇ। ਉਹ ਜੋ ਸਵੈਲਿੰਗ ਆ, ਉਹ ਇੱਕ ਵਾਰੀ ਨਹੀਂ ਹੁੰਦੀ, ਯਾਨੀ ਕਿ ਹੌਲੀ ਹੌਲੀ ਯਾਨੀ ਕਿ ਉਹ ਪ੍ਰੋਬਲਮ ਜਦੋਂ ਵਧੀ ਜਾਂਦੀ ਆ ਤਾਂ ਉਹ ਇੱਕ ਸਵੈਲਿੰਗ ਦਾ ਰੂਪ ਲੈ ਲੈਂਦੀ ਹੈ, ਜਿਸ ਦੇ ਨਾਲ ਉੱਥੇ ਇੱਕ ਹੰਪ ਬਣ ਜਾਂਦਾ। ਦੂਸਰਾ ਸਿੰਪਟਮ ਹੈ ਚੱਕਰ ਆਉਣਾ। ਸਾਨੂੰ ਸਰਵਾਈਕਲ ਦੀ ਵਜ੍ਹਾ ਕਰਕੇ ਚੱਕਰ ਵੀ ਆ ਸਕਦੇ ਆ। ਇਹ ਸਾਨੂੰ ਚੱਕਰ ਤਾਂ ਆਉਂਦੇ ਆ ਜਦੋਂ ਆਪਣੇ ਸਰਵਾਈਕਲ ਦੇ ਪਹਿਲੇ ਜਾਂ ਦੂਜੇ ਮਣਕੇ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜਾਂ ਉੱਥੋਂ ਕੋਈ ਡਿਸਕ ਬਲਜ ਹੁੰਦੀ ਆ। ਫਿਰ ਜੋ ਨਾੜਾਂ ਆਪਣੀ ਸਰਵਾਈਕਲ ਦੇ ਵਿੱਚੋਂ ਨਿਕਲ ਕੇ ਜੋ ਬ੍ਰੇਨ ਨੂੰ ਟੱਚ ਕਰਦੀਆਂ, ਉਹਨਾਂ ਤੇ ਜਦੋਂ ਪ੍ਰੈਸ਼ਰ ਪੈਂਦਾ, ਕੰਪਰੈਸ਼ਰ ਵੱਧਦਾ, ਬਲੱਡ ਸਰਕੂਲੇਸ਼ਨ ਲੋ ਹੁੰਦੀ ਆ, ਉੱਥੋਂ ਦੀਆਂ ਨਾੜਾਂ ਕਮਜ਼ੋਰ ਹੁੰਦੀਆਂ, ਤਾਂ ਸਾਨੂੰ ਚੱਕਰ ਆ ਸਕਦੇ ਆ। ਇਹ ਸਾਨੂੰ ਚੱਕਰ ਆ ਲਗਾਤਾਰ ਵੀ ਰਹਿ ਸਕਦੇ ਆ ਜਾਂ ਫਿਰ ਕਿਸੇ ਪੋਜੀਸ਼ਨ 'ਚ ਹੋ ਸਕਦੇ ਆ, ਜਾਂ ਫਿਰ ਜਦੋਂ ਉੱਠਦੇ ਬੈਠਦੇ ਆ ਜਾਂ ਪਾਸਾ ਲੈਂਦੇ ਆ, ਉਸ ਸਮੇਂ ਵੀ ਸਾਨੂੰ ਚੱਕਰ ਆ ਸਕਦੇ ਆ। ਹੁਣ ਤੀਸਰਾ ਸਿੰਪਟਮ ਹੈ ਸਾਡੀ ਬਾਂਹ ਦੇ ਵਿੱਚ ਦਰਦ ਆਉਣਾ, ਛਾਤੀ ਦੇ ਵਿੱਚ ਦਰਦ ਆਉਣਾ ਜਾਂ ਪਿੱਛੇ ਸਾਡੇ ਮੋਰਾਂ ਜਾਂ ਸ਼ੋਲਡਰ ਬਲੇਡ ਦੇ ਵਿੱਚ ਦਰਦ ਰਹਿਣਾ, ਹੱਥਾਂ ਦੇ ਵਿੱਚ ਸੁੰਨਾਪਣ ਆਉਣਾ ਜਾਂ ਕੀੜੀਆਂ ਦੀ ਤਰ੍ਹਾਂ ਸੈਂਸੇਸ਼ਨ ਫੀਲ ਹੋਣੀ। ਇਹ ਸਾਰੇ ਇੱਕ ਸਰਵਾਈਕਲ ਦੇ ਸਿੰਪਟਮ ਆ, ਕਿਉਂਕਿ ਜੋ ਨਾੜਾਂ ਆਪਣੀਆਂ ਬਾਂਹ ਦੇ ਵਿੱਚ ਆਉਂਦੀਆਂ, ਛਾਤੀ 'ਚ ਆਉਂਦੀਆਂ ਜਾਂ ਪਿੱਛੇ ਮੋਰਾਂ 'ਚ ਜਾਂਦੀਆਂ, ਉਹ ਨਾੜਾਂ ਤੇ ਜਦੋਂ ਦਬਾਅ ਪੈਂਦਾ, ਬਲੱਡ ਸਰਕੂਲੇਸ਼ਨ ਘਟਦੀ ਆ, ਤਾਂ ਫਿਰ ਉੱਥੇ ਸਾਨੂੰ ਬਲੱਡ ਸਰਕੂਲੇਸ਼ਨ ਘਟਦੀ ਹੈ ਤਾਂ ਸਾਨੂੰ ਉੱਥੇ ਪੇਨ ਫੀਲ ਹੋ ਸਕਦਾ, ਦਰਦ ਰਹਿ ਸਕਦਾ ਗਾ, ਤਾਂ ਹੱਥਾਂ ਦੇ ਵਿੱਚ ਸੁੰਨਾਪਣ ਵੀ ਆ ਸਕਦਾ। ਇਹ ਸਾਰੇ ਸਿੰਪਟਮ ਤੁਹਾਨੂੰ ਸਰਵਾਈਕਲ ਦੀ ਵਜ੍ਹਾ ਕਰਕੇ ਹੋ ਸਕਦੇ ਆ। ਸੋ ਇਸ ਲਈ ਜ਼ਰੂਰੀ ਹੈ ਕਿ ਤੁਸੀਂ ਇਹਦਾ ਸਹੀ ਟ੍ਰੀਟਮੈਂਟ ਲਓ। ਪੇਨ ਕਿਲਰਸ ਲੈ ਕੇ ਜਾਂ ਦਰਦਾਂ ਦੀਆਂ ਗੋਲੀਆਂ ਲੈ ਕੇ ਇਸ ਪ੍ਰੋਬਲਮ ਨੂੰ ਦਬਾਓ ਨਾ, ਸਹੀ ਟ੍ਰੀਟਮੈਂਟ ਲਓ, ਐਕਸਰਸਾਈਜ਼ ਰੱਖੋ, ਆਪਣਾ ਪੋਸਚਰ ਸਹੀ ਰੱਖੋ। ਜਿਹੜੀਆਂ ਗਲਤੀਆਂ ਕਰਕੇ ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਆਈ ਆ, ਉਹ ਰਿਪੀਟ ਨਾ ਕਰੋ।